ਅਦਾਕਾਰ Salman Khan ਦੇ ਘਰ ਤੇ ਫਾ.ਇਰਿੰਗ ਮਾਮਲੇ 'ਚ ਮੁੰਬਈ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਬਿਹਾਰ ਦੇ ਪੱਛਮੀ ਚੰਪਾਰਨ ਜ਼ਿਲ੍ਹੇ ਤੋਂ ਤੀਜੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹ ਮਾਮਲੇ 'ਚ ਮੁਲਜ਼ਮ ਵਿੱਕੀ ਗੁਪਤਾ ਦਾ ਛੋਟਾ ਭਰਾ ਸੋਨੂ ਕੁਮਾਰ ਹੈ। ਉਸ ਦੇ ਪਿਤਾ ਸਾਹਿਬ ਗੁਪਤਾ ਨੇ ਕਿਹਾ ਹੈ ਕਿ ਕ੍ਰਾਈਮ ਬ੍ਰਾਂਚ ਨੇ ਉਹਨਾਂ ਦੇ ਦੂਜੇ ਬੇਟੇ ਸੋਨੂ ਕੁਮਾਰ ਨੂੰ ਚੰਡੀਗੜ੍ਹ ਤੋਂ ਫੜਿਆ ਹੈ। ਗੁਜਰਾਤ ਦੇ ਭੁਜ ਤੋਂ ਪੁਲਿਸ ਦੇ ਹੱਥੇ ਚੜ੍ਹੇ ਵਿੱਕੀ ਗੁਪਤਾ ਤੇ ਸਾਗਰਪਾਲ ਤੋਂ ਬਾਅਦ ਹੁਣ ਟੀਮ ਸੋਨੂ ਕੁਮਾਰ ਤੋਂ ਪੁੱਛਗਿੱਛ ਕਰ ਰਹੀ ਹੈ। ਅਦਾਕਾਰ Salman Khan ਦੇ ਘਰ ਤੇ ਫਾ.ਇਰਿੰਗ ਮਾਮਲੇ 'ਚ ਮੁੰਬਈ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਬਿਹਾਰ ਦੇ ਪੱਛਮੀ ਚੰਪਾਰਨ ਜ਼ਿਲ੍ਹੇ ਤੋਂ ਤੀਜੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹ ਮਾਮਲੇ 'ਚ ਮੁਲਜ਼ਮ ਵਿੱਕੀ ਗੁਪਤਾ ਦਾ ਛੋਟਾ ਭਰਾ ਸੋਨੂ ਕੁਮਾਰ ਹੈ। ਉਸ ਦੇ ਪਿਤਾ ਸਾਹਿਬ ਗੁਪਤਾ ਨੇ ਕਿਹਾ ਹੈ ਕਿ ਕ੍ਰਾਈਮ ਬ੍ਰਾਂਚ ਨੇ ਉਹਨਾਂ ਦੇ ਦੂਜੇ ਬੇਟੇ ਸੋਨੂ ਕੁਮਾਰ ਨੂੰ ਚੰਡੀਗੜ੍ਹ ਤੋਂ ਫੜਿਆ ਹੈ। ਗੁਜਰਾਤ ਦੇ ਭੁਜ ਤੋਂ ਪੁਲਿਸ ਦੇ ਹੱਥੇ ਚੜ੍ਹੇ ਵਿੱਕੀ ਗੁਪਤਾ ਤੇ ਸਾਗਰਪਾਲ ਤੋਂ ਬਾਅਦ ਹੁਣ ਟੀਮ ਸੋਨੂ ਕੁਮਾਰ ਤੋਂ ਪੁੱਛਗਿੱਛ ਕਰ ਰਹੀ ਹੈ।